ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਬੱਚਿਆਂ ਦੀ ਸ਼ੂਜ਼ ਦੀ ਕਲੈਕਸ਼ਨ ਲੈ ਕੇ ਆਏ ਹਾਂ ਜੀ। ਜਿਹੜੇ ਆਹ ਵਾਲੇ ਸ਼ੂਜ਼ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਦਾ ਪ੍ਰਾਈਸ ਬਹੁਤ ਹੀ ਜ਼ਿਆਦਾ ਘੱਟ ਹੈ। ਇਹਨਾਂ ਦਾ ਰੇਟ ਹੈ ਜਿਹੜਾ ਸਿਰਫ 50 ਰੁਪਏ ਹੈ। ਸਾਈਜ਼ ਆਪਣੇ ਕੋਲੇ 6 ਤੋਂ ਲੈ ਕੇ 11 ਤੱਕ ਹੈ ਜੀ। ਤੇ ਕਲਰ ਤੁਸੀਂ ਦੇਖ ਸਕਦੇ ਹੋ। ਵਾਸ਼ੇਬਲ ਹੁੰਦੇ ਨੇ, ਆਪਾਂ ਧੋ ਵੀ ਸਕਦੇ ਹਾਂ। ਇਹ ਪਲਾਸਟਿਕ ਦੇ ਹੁੰਦੇ ਨੇ ਜੀ। ਬੱਚਿਆਂ ਲਈ ਕੰਫਰਟੇਬਲ ਵੀ ਹੁੰਦੇ ਨੇ, ਕਿਉਂਕਿ ਬੱਚੇ ਸ਼ੂਜ਼ ਜਲਦੀ ਗੰਦੇ ਕਰ ਲੈਂਦੇ ਨੇ। ਡੇਲੀ ਵੇਅਰ ਵਾਸਤੇ ਬਹੁਤ ਵਧੀਆ ਚੀਜ਼ ਹੁੰਦੀ ਹੈ ਇਹ। ਤੇ ਆਪਾਂ ਹੁਣ ਤੁਹਾਨੂੰ ਨੈਕਸਟ ਦਿਖਾਉਂਦੇ ਆ। ਇਹ ਸਾਈਜ਼ ਨੇ ਜੀ, ਇਹਦੇ ਵਿੱਚ ਕਲਰ ਵੀ ਨੇ। ਤੇ ਨੈਕਸਟ ਹੈਗੀ ਹੈ ਜੀ ਆਪਣੇ ਕੋਲੇ ਆਹ ਵਾਲੀ ਵੈਰਾਈਟੀ। ਇਹ ਬਹੁਤ ਸੌਫਟ ਹੁੰਦੇ ਨੇ, ਆਪਾਂ ਇਹਨਾਂ ਨੂੰ ਮਸ਼ੀਨ ਦੇ ਵਿੱਚ ਵੀ ਵਾਸ਼ ਕਰ ਸਕਦੇ ਹਾਂ। ਤੇ 150 ਰੁਪਏ ਦੇ ਨੇ। ਇਹ ਵਾਲੇ ਵੀ ਜੀ 150 ਰੁਪਏ ਦੇ ਨੇ, ਲੇਸਿਸ ਵਾਲੇ। ਤੇ ਇਹਨਾਂ ਦਾ ਪ੍ਰਾਈਸ ਹੈਗਾ ਜੀ 200 ਰੁਪਏ। ਇਹਨਾਂ ਦੇ ਵਿੱਚ ਵੀ ਆਪਣੇ ਕੋਲੇ 5 ਤੋਂ ਲੈ ਕੇ 12 ਨੰਬਰ ਤੱਕ ਨੇ। ਕਲਰ ਇਹਨਾਂ ਦਾ ਬਹੁਤ ਸੋਹਣਾ। ਤੇ ਇੱਕ ਆਪਣੇ ਕੋਲੇ ਆਹ ਵਾਲੇ ਨੇ ਜੀ, ਇਹਨਾਂ ਦਾ ਪ੍ਰਾਈਸ ਵੀ 200 ਰੁਪਏ। ਧੰਨਵਾਦ ਜੀ।